ਆ ਲਓ ਪਾਣੀ ਬੀਬੀ।
ਤੇਰੇ ਪਾਣੀ ਨਹੀਂ ਆਉਂدا। ਪਾਣੀ ਹੈ ਕੋਈ?
ਇੱਥੇ ਕੀ ਲਾਵਾਂ ਮਾਂਜਾ? ਐਵੇਂ ਝਾੜੂ ਵੀ ਲਾਉਣ ਦੀ ਕੋਈ ਵਾਹ ਥੋੜ੍ਹੀ ਐ। ਇਹ ਕੱਲ੍ਹ ਵੀ ਤੇ ਬੁੱਢੀਆਂ ਗੱਲਾਂ ਕਰਨ ਡਈਆਂ, ਆਂਹਦੀਆਂ ਵੀ ਚੱਜ ਨਹੀਂ ਹੈਗਾ। ਤੇ ਕਰਮੋ ਵੀ ਅਸਲੋਂ ਹੀ ਆਂਹਦੀ, "ਹਾਏ ਗਰਮੀ, ਹਾਏ ਗਰਮੀ।" ਗਰਮੀ ਤੇ ਏਦਾਂ ਹੀ ਰਹਿੰਦੀ ਐ, ਤੇ ਜੇ ਹੱਥ ਲਾਵਾਂਗੇ ਤੇ ਕੋਈ ਸਵਾਰਿਆ ਜਾਊਗਾ ਨਾ? ਕਮ ਕਰਨ ਦਾ ਤੇ ਨਾਂ ਨਹੀਂ ਲੈਂਦੀ ਕਰਮੋ ਵੀ ਨਾ। ਇਹਨੂੰ ਮੈਂ ਕਹਿੰਨੀ, ਆਵਾਜ਼ ਦੇਨੀ, ਇੱਥੇ ਕੀ ਰੋਜ਼ ਝਾੜੂ ਲੱਗਿਆ ਕਰੂ। ਉੱਥੋਂ ਲਿਆ ਕੇ ਤੇ ਪੋਚਾ ਫੇਰੀਏ। ਗੋਹਾ ਵੀ ਸਾਰਾ ਮੇਰੇ ਖਿਆਲ ਸੁੱਟਤਾ ਗੁੱਡੂ ਨੇ ਰੂੜੀ ਤੇ, ਉਹਨਾਂ ਦਾ ਲੈ ਆਉਂਦੇ ਆ ਗਵਾਂਢੀਆਂ ਤੋਂ ਥੋੜ੍ਹਾ ਜਿਹਾ ਮੰਗ ਕੇ ਤੇ ਆ ਸਵਾਰ ਹੀ। ਇੱਥੇ ਕੋਈ ਆ ਜਾਵੇ ਤੇ ਕੀ ਆਖੇ? ਸਵਾਰਨਾ ਤੇ ਆਪਣੇ ਹੱਥ ਵੱਸ ਹੁੰਦਾ ਵਾ। ਇਹ ਵੀ ਪੱਕਿਆਂ ਨੂੰ ਰੋਂਦੀ ਵੀ ਪੱਕੇ ਅੱਗੇ ਪੈ ਚੱਲੇ, ਕੋਈ ਹੱਥ ਪੱਲੇ ਹੋਊ ਤੇ ਕੁਝ ਪੱਕੇ ਪੈ ਗਏ। ਨੀ ਕਰਮੋ, ਕਰਮੋ, ਵੇਖ ਲਾ ਪਤਾ ਨਹੀਂ ਕਿੱਥੇ ਵੜੀ, ਆਵਾਜ਼।
ਦੱਸੋ, ਕੀ ਕਹਿਣਾ ਵਾ?
ਆ ਕਿੱਧਰ ਨੂੰ ਚੁੱਕ ਤੁਰੀ ਏ ਤੂੰ?
ਸਬਜ਼ੀ ਨਾ ਧਰਾਂ, ਉੱਤੋਂ ਤੇ 5 ਵੱਜ ਗਏ।
ਸਬਜ਼ੀ ਕਿੱਥੇ ਧਰਨੀ? ਇੱਥੇ ਧਰਨ ਲੱਗਾ ਸਬਜ਼ੀ, ਸ਼ਰਮ ਨਹੀਂ ਆਉਂਦੀ, ਹੈਂ?
ਕਿਉਂ, ਕੀ ਹੋਇਆ? ਇੱਥੇ ਕੀ ਹੋਇਆ?
ਕੱਲ ਬੀਬੀ ਹੁਣੀ ਵੀ ਗੱਲਾਂ ਕਰਦੀਆਂ ਨੇ ਵੀ ਖਾਣ ਦਾ ਪਤਾ ਹੀ, ਰਿੰਨ੍ਹ ਕੇ ਤੇ ਖਾ ਕੇ ਰੱਖ ਦਿੰਦੀਆਂ ਕੱਚਾ ਪੱਕਾ। ਆ ਇਹਨਾਂ ਨੂੰ ਸਵਾਰਨ ਦਾ ਨਹੀਂ ਪਤਾ।
ਵੇਖ ਵੇਖ ਪੰਮੋ, ਇਹਨਾਂ ਤੇ ਆ ਵਿਹਲੀਆਂ ਬੈਠੀਆਂ ਨੂੰ ਗੱਲਾਂ ਹੀ ਆਉਂਦੀਆਂ। ٹھیک آ نا، ਗਰਮੀ 'ਚ ਕੰਮ ਕਰਨਾ ਪਤਾ ਕਿੰਨਾ ਔਖਾ ਵਾ। ਹੁਣ ਕੀ ਇਹਨੂੰ ਹੋਇਆ? ਸਬਜ਼ੀ ਧਰੀਏ, ਕੁਛ ਨਹੀਂ ਹੁੰਦਾ, ਸਵੇਰੇ ਫੇਰ
ਗੱਲਾਂ ਦੀ ਗੱਲ ਨਹੀਂ ਆ, ਗੱਲਾਂ ਤੇ ਉਹਨਾਂ ਦੀਆਂ ਵੀ ਸੱਚੀਆਂ ਵਾ। ਉਹਨਾਂ ਵੀ ਤੇ ਕੰਮ ਕਾਰ ਹੀ ਛੱਡੇ ਆ। ਆਪਾਂ ਹੀ ਆਖਦੇ ਨੇ, ਹਾਏ ਗਰਮੀ ਲੱਗਦੀ, ਬਸ ਰਿੰਨ੍ਹ ਲਈਏ ਤੇ ਪਕਾ ਲਈਏ ਤੇ ਲੰਮੇ ਪੈ ਜਾਈਏ। ਲਿਆ ਆਪਾਂ ਗੋਹਾ ਤੇ ਫੇਰ ਕਰਾਂਗੇ, ਇੱਥੇ ਕਰਨ ਲੱਗਿਆ ਤੇ ਹੁਣ ਸ਼ਰਮ ਆਉਂਦੀ, ਨੱਕ ਦਾ ਟੱਕਦਾ ਵੀਂਹਦਾ।
ਕਿਹੜੇ ਵੇਲੇ ਗੋਹਾ ਫਿਰੂ, ਕਿਹੜੇ ਵੇਲੇ ਸੁੱਕੂ ਤੇ ਕਿਹੜੇ ਵੇਲੇ ਮੈਂ ਤੜਕਾ
ਕੋਈ ਗੱਲ ਨਹੀਂ, ਧੁੱਪ ਹੈਗੀ, ਝੱਟ ਸੁੱਕ ਜਾਣਾ ਵਾ। ਮੇਰੇ ਕੋਲ ਨਹੀਂ ਏਦਾਂ ਕੰਮ ਹੁੰਦਾ, ਚੱਲ ਲੈ ਕੇ ਆਈਏ ਗੋਹਾ ਤੇ।
ਜਾਂ ਫਿਰ ਤੁਸੀਂ ਲਿਆਓ, ਮੈਂ ਸਬਜ਼ੀ ਚੀਰਦੀ ਆ।
ਆਹੋ ਨਾ, ਤੂੰ ਨਾ ਗਾਂਹ ਅੱਛਾ, ਬੜੀ ਚਲਾਕ ਵਾ ਤੂੰ, ਹੈਂ?
ਤੇ ਮੈਂ ਸਬਜ਼ੀ ਚੀਰ।
ਗੋਹਾ ਮੈਂ ਲਿਆ ਕੇ ਦਵਾਂ ਇੱਥੇ ਤੈਨੂੰ ਤੇ ਫਿਰ ਚੱਲ ਤੁਰ ਨਾਲ।
ਤੇ ਸਲਾਹ ਕਿਹਨੇ ਦਿੱਤੀ ਸੀ?
ਸਲਾਹ ਤੇ ਮੈਂ ਹੀ ਦਿੱਤੀ ਤੈਨੂੰ, ਚੱਜ ਦੀ ਦਿੱਤੀ, ਕੋਈ ਮਾੜੀ ਨਹੀਂ ਦਿੱਤੀ।
ਵੇਖ ਲਾ ਪੰਮੋ, ਏਦਾਂ ਨਾ ਕਰਿਆ ਕਰ।
ਏਦਾਂ ਨਾ ਕਰ ਤੂੰ। ਚੱਲ ਮੈਂ ਗੋਹਾ ਤੇ ਲੈ ਆਉਂਦੀ ਆ ਭੱਜ ਕੇ, ਤੇ ਬਸ ਪੋਚਾ ਫੇਰ ਲਈਏ।
ਮੈਂ ਇੱਥੇ ਬਾਲਟੀ ਪਾਣੀ ਦੀ ਰੱਖਦੀ ਆ।
ਤੂੰ ਐਂ ਕਰ, ਆ ਸਬਜ਼ੀ ਤੇ ਬੀਬੀ ਹੋਣਾਂ ਨੂੰ ਫੜਾ ਹਾਂ, ਬੈਠੀਆਂ ਵਾ, ਤੇ ਉਹ ਚੀਰਨ ਕੱਦੂ।
ਚੀਰ ਦੇਣਗੀਆਂ?
ਚੀਰ ਦੇਣਗੀਆਂ, ਚੀਰਨ ਨੂੰ ਕੀ ਆ, ਉਹਨਾਂ ਨੂੰ ਕਹੀਂ ਵੀ ਤੇ ਲੱਗੀਆਂ ਗੋਹਾ ਫੇਰਨ।
ਤੇ ਜਾਂ ਤੁਸੀਂ ਗੋਹਾ ਲੈ ਆਓ ਤੇ ਮੈਂ ਬੀਬੀ ਹੋਣਾਂ ਨੂੰ ਸਬਜ਼ੀ ਫੜਾ ਦਾਂ। ਆਹੋ, ਤੇ ਮੁੜ ਕੇ ਇੱਥੇ ਫੇਰ ਲੈਣੀ ਆ।
ਸਬਜ਼ੀ ਵੀ ਤੋੜ ਕੇ ਲਿਆਉਣ ਵਾਲੀ, ਇਹ ਤੋੜੀ ਨਹੀਂ ਗੀ।
ਕੋਈ ਨਹੀਂ, ਤੂੰ ਆ ਤੇ ਸਬਜ਼ੀ ਨਾਲ ਆਪਣੀ ਕੰਧ ਚੰਗਾ।
ਆਹੋ, ਤੂੰ ਤੋੜ ਲਿਆ ਤੇ ਮੈਂ ਗੋਹਾ ਲੈ ਆਉਂਗੀ। ਇਹ ਵੀ ਨਾ ਚਲਾਕੀ ਤੋਂ ਕੰਮ ਲੈਂਦੀ ਵੈਸੇ ਕਰਮੋ ਵੀ। ਬਹੁਤ ਚਲਾਕ ਵੀ, ਮੈਨੂੰ ਉਹਨਾਂ ਕੋਲੇ ਮੰਗਣ ਘਲਾ ਦੇ ਤੇ ਗੋਹਾ, ਆਪ ਇੱਥੇ ਬੈਠੀ ਰਹੀ। ਚੰਗੇ ਚੰਗੇ ਕੰਮਾਂ ਨੂੰ। ਲਿਆ ਮੈਂ ਲੈ ਕੇ ਆਵਾਂ।
ਪੰਮੋ ਵੀ ਸਿਆਪਾ ਹੀ ਪਾ ਦਿੰਦੀ, ਹੁਣ ਪੋਚੇ ਫੇਰਨੇ ਅੱਧੀ ਰਾਤ। ਮੈਂ ਤੇ ਮਰ ਕੇ ਸਬਜ਼ੀ ਮਸਾਂ ਬਣਾਉਣੀ ਆ। ਇਹਨੂੰ ਲਿਸ਼ਕ ਪੁਸ਼ਕ ਹੀ ਚਾਹੀਦੀ ਹੁਣ ਤੇਰੇ ਗੰਦੇ ਜਿਹੇ ਕੋਠੇ, ਕੋਠੇ ਚੱਜ ਦੇ ਪੈਣ ਤੇ ਬੰਦਾ ਕੋਈ ਸਫਾਈ ਵੀ ਕਰੇ। ਮੇਰਾ ਤੇ ਇਹਨਾਂ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਮੈਂ ਤਾਂ ਰੋਜ਼ ਕੱਦੂ ਕਰ ਕਰਕੇ ਪੋਚਾ ਫੇਰਨਾ, ਮੈਂ ਤਾਂ ਲੁਕਦੀ ਫਿਰਦੀ ਇਹਦੇ ਤੋਂ, ਪਰ ਅੱਜ ਘੇਰ ਕੇ ਬਹਿ ਹੀ ਗਈ ਵੀ ਦਵਾ ਦਵ ਫੇਰਨਾ। ਮੈਂ ਤਾਂ ਫਿਰਦੀ ਲੁਕਦੀ ਤੇ ਮੈਨੂੰ ਪੋਚਾ ਨਾ ਫੇਰਨਾ ਪੈ ਜੇ, ਪਰ ਅੱਜ ਘੇਰ ਕੇ ਬਹਿ ਹੀ ਗਈ। ਐ ਮੇਰੀ ਮਾਂ। ਆਹ ਸਬਜ਼ੀ ਧਰ ਲੈਨੀ, ਇਹਦਾ ਰਾਇਤਾ ਪਾ ਕੇ। ਆਹ, ਏਦਾਂ ਹੀ ਕਰਦੀ। ਮੈਂ ਉਹਨਾਂ ਨੂੰ ਫੜਾਵਾਂ ਸਬਜ਼ੀ। ਮੈਡਮਾਂ ਵੀ ਬੈਠੀਆਂ ਰਹਿੰਦੀਆਂ, ਬੀਬੀਆਂ ਰਾਣੀਆਂ। ਆਪੇ ਤਾਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਕੰਮ ਕਰਦੀ ਤੇ ਕਰੇ ਤੇ ਕੰਮ ਕਰਦੀ। ਲੈ, ਆਹ ਸਬਜ਼ੀ ਚੀਰ ਦੋ ਬੈਠੀਆਂ।
ਨਹੀਂ, ਬੈਠੇ ਰਹੇ, ਸਾਰੀ ਉਮਰ ਕਰਦੇ ਰਹੇ ਤੇ ਹੁਣ ਤਾਂ ਤੁਹਾਨੂੰ ਕੀ ਕਰਨ ਲਿਆਂਦਾ, ਮੈਨੂੰ ਇਹ ਦੱਸੋ।
ਨਹੀਂ ਤੇ ਸਬਜ਼ੀ ਚੀਰ ਦੋ ਬੈਠੇ, ਸਬਜ਼ੀ ਚੀਰ ਹੀ ਸਕਦੇ ਜੇ, ਹੋਰ ਤਾਂ ਤੁਹਾਨੂੰ ਕਦੀ ਕੋਈ ਕੰਮ ਨਹੀਂ ਕਿਹਾ, ਤੁਸੀਂ ਇਕੱਠੇ ਕਿੱਦਾਂ ਬੋਲਣ ਲੱਗ ਪਏ ਹੋ? ਸਬਜ਼ੀ ਚੀਰ ਦੋ, ਫਿਰ ਤੜਕਾ ਲਾ ਲਾਂਗੇ।
ਆਪਾਂ ਨਹੀਂ ਲਾਉਣਾ ਤਾਂ, ਆਪਾਂ ਨਾ ਚੀਰਨੀ ਆ ਤੇ ਨਾ ਸਾਨੂੰ ਆਖੀਂ।
ਤੇ ਲੈ ਤੁਸੀਂ ਚੀਰ ਦੋ ਫਿਰ ਸਬਜ਼ੀ, ਬੀਬੀ ਤੇ ਚੀਰਦੀ ਨਹੀਂ ਤੇ ਮੰਮੀ ਤੁਸੀਂ ਚੀਰ ਦੋ। ਬੀਬੀ ਵੀ ਹੱਦ ਕਰਦੇ ਆ ਦੱਸ।
ਛੱਡ ਪਰਾਂ, ਉਹ ਆ ਪਈ ਜੀ, ਆਪੇ ਚੀਰਦੀਆਂ ਫਿਰਨਗੀਆਂ, ਠੇਕਾ ਲਿਆ ਸਾਰੀ ਉਮਰ। ਨਹੀਂ, ਨਹੀਂ ਚੀਰਨੀ। ਸਾਡਾ ਜੁੱਤੀ ਚੀਰੇ।
ਦੱਸ ਬੀਬੀ, ਤੁਸੀਂ ਵੀ ਨਹੀਂ ਚੀਰਦੇ ਤੇ ਮੰਮੀ ਨੂੰ ਤੇ ਚੀਰ ਲੈਣ ਦੋ, ਚੀਰ ਦੇਣਗੇ ਸਬਜ਼ੀ।
ਕਿਉਂ ਚੀਰ ਦੇਣਗੇ?
ਲੈ, ਆਹ ਚੀਰ ਦੋ, ਕੰਮ ਬੜਾ ਪਿਆ ਅਜੇ, ਫਿਰ ਕੀ ਐ, ਕੋਲੋਂ ਚੀਰੀ ਹੋਊਗੀ, ਤੜਕਾ ਲੱਗ ਜਾਊਗਾ।
ਲੱਗ ਜੇ ਨਾ ਲੱਗ ਜੇ, ਸਾਨੂੰ ਠੇਕਾ ਨਹੀਂ ਗਾ ਤੁਹਾਡਾ।
ਲੈ, ਪੰਮੋ ਆਂਹਦੀ ਸੀ ਬੀਬੀ ਹੋਰਾਂ ਨੂੰ ਫੜਾ ਦੇ ਸਬਜ਼ੀ, ਆਉਣ ਦੇ ਇਹਨੂੰ ਤਾਂ ਮੈਂ ਦੱਸਦੀ ਪਤਾ ਹੈ ਫਿਰ।
ਜਿਹੜੇ ਦੋ ਫੁਲਕੇ ਖਾਣੇ, ਲਿਆ ਮੈਂ ਚੀਰ ਦਾਂ, ਲਿਆ ਮੈਨੂੰ।
ਨਹੀਂ, ਤੇ ਫੁਲਕੇ ਖਾਣੇ ਤੇ ਖਾਈਏ, ਖਾਣੇ ਨਹੀਂ ਗੇ। ਠੇਕਾ ਕੀਤਾ ਸਾਰੀ ਉਮਰ ਕਰਨ ਦਾ ਇਹਨਾਂ ਦਾ। ਨਹੀਂ, ਨਹੀਂ, ਤੂੰ ਮੇਰ ਦੀ ਵਾਰ। ਆਹ ਨਹੀਂ ਦੇ, ਨਹੀਂ, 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 ਆਹ ਨਹੀਂ ਚੀਰਨੀ, ਆਹ ਨਹੀਂ ਛਿੱਲਣੇ।
ਇਹਨਾਂ ਮੁੜ ਕੇ ਫਿਰ ਕਰ ਦਿੰਨੇ ਆ।
ਹੁਣ ਕਿੱਥੇ ਚੱਲੀ?
ਕਰ ਦਿੰਨੇ ਆ।
ਮੈਂ ਬੀਬੀ ਪੋਚਾ ਲੱਗੀ ਫੇਰਨ, ਚੌਂਕਾ ਬੜਾ ਗੰਦਾ ਹੋਇਆ ਪਿਆ।
ਸ਼ਰਮ ਨਹੀਂ ਆਉਂਦੀ? ਲੋਕੀ ਤੜਕੇ ਫੇਰਦੇ, ਘਾਸੇ ਫੇਰਦੇ ਆ।
ਬੀਬੀ, ਤੁਹਾਨੂੰ ਪਤਾ ਨਿੱਕੇ ਨਿੱਕੇ ਨਿਆਣੇ ਆ, ਫਿਰ ਸਵੇਰ ਦਾ ਤੇ ਨਹੀਂ ਕੰਮ ਹੁੰਦਾ, ਸਵੇਰ ਦਾ ਹੋਰ ਕੰਮ ਥੋੜੇ ਨੇ। ਤੇ ਹੁਣ ਮੈਨੂੰ ਨਾ ਲੱਗਾ
ਹੋਰ ਕੰਮ ਤਾਂ ਮੈਂ ਨਹੀਂ ਤੇ ਬੁੱਕਦੇ ਫੇਰਨਾ।
ਚੱਲ ਕੋਈ ਨਹੀਂ ਗਾ ਬੀਬੀ, ਮੈਨੂੰ ਥੋੜਾ ਜਿਹਾ ਫੇਰ ਲੈਣ ਦੇ, ਥੋੜਾ ਜਿਹਾ ਹੀ ਆ, ਝੱਟ ਫੇਰ ਲੈਣਾ ਵਾ। ਤੇ ਮੈਂ ਉਧਰੋਂ ਗੋਹਾ ਲੈ ਆਵਾਂ।
ਕਿਧਰੋਂ? ਤੇ ਤੁਹਾਡਾ ਮਾਲ ਏ ਸੁੱਖ ਨਾਲ।
ਇਹਨਾਂ ਦਾ ਬੀਬੀ ਸਾਰਾ ਹੀ ਗੋਹਾ ਸੁੱਟਤਾ ਈ ਤੇ ਕਿੱਥੋਂ ਫੇਰਾਂ? ਉਹ ਕਰਮੋ ਤੇ ਅਸਲੋਂ ਨਹੀਂ ਨਾਂ ਲੈਂਦੀ ਵੀ ਮੈਨੂੰ ਕੱਖ ਨਾ ਕਰਨਾ ਪਵੇ, ਤੇ ਹਾਰ ਕੇ ਮੈਂ ਕਿਹਾ ਬੁਰਾ ਲੱਗਦਾ ਇੱਥੇ ਲੰਘਦਾ ਟੱਪਦਾ, ਹੈਂ, ਤੇ ਕੋਈ ਨਾ ਕੋਈ ਆਣ ਵੜਦਾ। ਮੈਂ ਨਾ ਕੋਈ ਨਹੀਂ, ਝੱਟ ਫੇਰ ਲੈਣਾ, ਮੈਂ ਆਈ ਤੇ ਗਈ।
ਆਹੋ, ਆਈ ਤੇ ਗਈ ਤੂੰ ਕਿ ਛੇਤੀ ਆ ਜਾਣਾ ਤੂੰ। ਉਹਦਾ ਘਾਟਾ, ਅਸੀਂ ਕਦੀ ਕਿਸੇ ਦੇ ਘਰ ਕੋਈ ਚੀਜ਼ ਨਹੀਂ ਲੈਣ ਗਏ ਤੇ ਬਾਟੇ ਦੇ ਕਿਸੇ ਗੋਹਾ ਲੋਕਾਂ ਦੇ ਘਰੋਂ ਲੈਣ।
ਇਕੱਠਾ ਕਰਕੇ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਮਾਸਾ ਨਹੀਂ ਆਉਂਦੀ। ਖਾ ਪੀ ਲਈਏ, ਮੈਨੂੰ ਜਾਪਦੀ ਇਹਨਾਂ।
ਇਹਨਾਂ ਤੰਗ ਹੀ ਬੜਾ ਕੀਤਾ।
ਬੜਾ ਕਿ ਖਰੇ ਕਿੱਥੋਂ ਸੇੜ ਲੱਗਾ ਸੀ।
ਇਹ ਨਸੇੜੀਆਂ ਫਿਰ।
ਜਿੱਤਰ ਨੀ ਗੁਰਪ੍ਰੀਤ। ਕੋਈ ਨਹੀਂ ਲੱਗਦੀ ਤੇ ਪਾ ਕੇ ਲੈ ਜਾਨੀ, ਗੋਹਾ ਹੀ ਆ। ਹਾਂ, ਤੇ ਕਰੇ ਥੋੜਾ ਜਿਹਾ। ਲੈ ਜਾਨੀ ਇੱਥੇ ਥੋੜਾ ਜਿਹਾ ਪਾ ਕੇ। ਗੋਹਾ ਹੀ ਫੇਰਨਾ। ਆਖੜੀ ਦੱਸ ਦੂੰਗੀ ਵੀ ਚੱਲ ਮੈਂ ਗੋਹਾ ਫੜਿਆ ਵਾ, ਤੇ ਕੜੀ ਪੈ ਜਾਂਦੀ, ਪਰ ਕੌਣ ਲਏਗਾ? ਫੇਰ ਹੀ ਜਾਣਾ ਚੌਂਕੇ ਚ। ਸਵੇਰੇ ਪੂਜਾ ਆਪਣਾ ਕਰਨਾ ਸੀ ਤੇ ਸਾਰਾ ਫੇਰਨਾ ਹੋਊ। ਚੁੱਕਿਆ ਵੀ ਨਹੀਂ ਜਾਣਾ।
ਕੋਈ ਸ਼ਰਮ ਕਰਿਆ ਕਰੋ, ਕੋਈ ਤੁਹਾਨੂੰ ਮਾਸਾ ਜਿੰਨੀ ਸ਼ਰਮ ਹੈ ਨਹੀਂ ਗੀ, ਲੋਕਾਂ ਦੇ ਘਰ ਗੋਹਾ ਲਿਆਉਣ ਜੇ।
ਕੀ ਕਰਾਂ ਬੀਬੀ, ਹੁਣ ਫਿਰ ਪੋਚਾ ਤੇ ਫੇਰਨਾ ਨਾ, ਤੁਸੀਂ ਵੀ ਹੱਦ ਹੀ ਪਾਰ ਕਰੀ ਜਾਂਦੀਆਂ, ਗੱਲਾਂ ਹੀ ਕਰਨੋਂ ਨਹੀਂ ਹਟਦੀਆਂ। ਇੱਕ ਤਾਂ ਮੈਂ ਖਪਾ ਨਾਲ ਇੰਨੀ ਗਰਮੀ 'ਚ ਗੋਹਾ ਲੈ ਕੇ ਆਈ ਵੀ ਮੈਂ ਚੱਲ ਸਵਾਰ ਲਾਂ, ਕੀ ਫਾਇਦਾ ਵਾ ਕਿ ਕਰਮੋ ਚੰਗੀ ਕਿ ਨਾ, ਜਿਹੜੀ ਆਰਾਮ ਨਾਲ ਬੈਠੀ ਰਹਿੰਦੀ ਹੈ, ਨਾ ਸਵਾਰਨਾ ਪਵੇ ਨਾ ਕਰਨਾ ਪਵੇ। ਮੈਂ ਵੀ ਸਗੋਂ ਏਦਾਂ ਚੁੱਪ ਕਰਕੇ ਬੈਠੀ ਰਹਿੰਦੀ, ਖਰਾਬ ਹੁੰਦਾ।
ਬਹਿ ਰਿਹਾ ਕਰ। ਗਿੱਠ ਜ਼ਬਾਨ ਮਾਰ ਕੇ ਬਣਾ ਕੇ ਕੰਮ ਕਰ। ਸ਼ਰਮ ਕਰਿਆ ਕਰੋ, ਗਿੱਠ ਜ਼ਬਾਨ ਨਾ ਵਧਾ ਛੱਡੋ। ਜਿਹੜੀ ਜ਼ਬਾਨ ਵਧਾਉਂਦੀਆਂ ਜੇ, ਇਹ ਨਹੀਂ ਚੰਗੀ ਹੁੰਦੀ। ਤੂੰ ਤੇ ਜਵਾਬ ਦੇਨੀ ਐ ਜਿਵੇਂ ਬੜੀ ਵੱਡੀ ਹੁੰਦੀ ਏਂ। ਥੋੜਾ ਜਿਹਾ, ਥੋੜਾ ਜਿਹਾ ਸੋਚ ਨਾ ਕੋਈ ਕਰ, ਤੈਨੂੰ ਸ਼ਰਮ ਨਹੀਂ ਹੈਗੀ। ਨਹੀਂ, ਪਾਣੀ ਲਿਆ ਕੇ ਦੇ ਲਾ ਪਹਿਲਾਂ ਘੁੱਟ, ਫੇਰ ਪੋਚਾ ਫੇਰਨ ਲੱਗੀ। ਪਤਾ ਨਹੀਂ ਕਿਹੜੇ ਵੇਲੇ ਹੋਣਾ ਤੇ ਕਿਹੜੇ ਵੇਲੇ ਨਹੀਂ ਤਾਂ। ਆਹ ਕੇ ਨੱਕ ਵੀ ਨਹੀਂ ਵੱਢਦੀ।
ਮੇਰੇ ਤੇ ਹੱਥ ਗੰਦੇ ਆ ਵੀ ਦੱਸ ਉਹਨਾਂ ਨੂੰ ਪਾਣੀ ਪੂਣੀ ਦੇ ਕੇ ਵੀ ਮੈਂ ਗਵਾਂਢੀਆਂ ਘਰੇ ਵੜ ਗਈ। ਨੀ ਕਰਮੋ।
ਹਾਂਜੀ।
ਪਾਣੀ ਦੇ, ਬੀਬੀ ਹੁਣੀ ਪਾਣੀ ਮੰਗਣ ਡਈ ਆ, ਤੂੰ ਇੰਨਾ ਵੇਖ ਲਿਆ ਕਰ, ਇੱਕ ਤਾਂ ਮੈਂ ਗੋਹਾ ਲਿਆਉਣ ਡਈ ਚੁੱਕ ਚੁੱਕ ਕੇ, ਗਰਮੀ ਚ ਇੱਕ ਗੱਲ ਮੈਨੂੰ ਡੰਡ ਲਾਉਣ ਡਈਆਂ ਵਾ। ਤੂੰ ਐਂ ਕਰ ਵੀ ਬੀਬੀ ਹੁਣੀ ਪਾਣੀ ਮੰਗਣ ਡਈ ਆ, ਤੂੰ ਪਾਣੀ ਵੀ ਨਹੀਂ ਪਿਆ ਸਕਦੀ? ਤੂੰ ਵੜੀ ਰਿਹਾ ਕਰ।
ਮੇਰੇ ਤੇ ਪੰਮਾ ਮੰਗਿਆ ਹੀ ਨਹੀਂ ਤੇ ਮੈਂ ਐਵੇਂ ਪਾਣੀ ਨੂੰ ਅੱਗੇ ਪਿੱਛੇ ਚੁੱਕੀ ਫਿਰਾਂ?
ਦੱਸ ਮੈਂ ਉਹਨਾਂ ਨੂੰ ਪਾਣੀ ਦੇਵਾਂ ਕਿ ਪੋਚੇ ਫੇਰਾਂ? ਇੱਕ ਬੰਨੇ ਆਉਂਦੀ ਨੂੰ ਅਜੇ ਮੈਂ ਗੋਹਾ ਚੁੱਕ, ਪਾਣੀ ਉਹਨਾਂ ਮੈਨੂੰ ਦੇਣਾ ਤੇ ਮੇਰੇ ਤੋਂ ਦਵਾ ਦਵ ਪਾਣੀ ਮੰਗੀ ਜਾਂਦੇ ਵੀ ਕਿੱਦਾਂ ਮੈਂ।
ਤੈਨੂੰ ਵੀ ਸਵਾਦ ਪਿਆ ਬੇਇੱਜ਼ਤੀ ਕਰਾਉਣ ਦਾ, ਕਰਾ ਲਈ ਨਾ। ਨਾਲੇ ਲੈ ਲਈ ਮੈਡਲ, ਲਾ ਲਈ ਮੱਥੇ ਤੇ।
ਚੱਲ ਕੋਈ ਨੀ ਗਾ, ਤੂੰ ਮੈਨੂੰ ਦੱਸ ਵੀ ਇੱਕ ਨਾ ਜੇ ਉਹ ਗੋਪੀ ਮਿਲੀ ਜਾਂ ਬਚਿੱਤਰ ਮਿਲਿਆ ਨਾ, ਉਹਨਾਂ ਨੂੰ ਦੱਸ ਦੀਂ ਕਿਤੇ, ਇਹ ਨਾ ਆਖਣ ਕਿਸੇ ਵੇਲੇ ਮੱਤੀ ਲੰਘਦੇ ਰਹਿੰਦੇ ਆ, ਤੇ ਉਹਨਾਂ ਨੂੰ ਕਹੀਂ ਵੀ ਗੋਹਾ ਖੜਿਆ ਈ।
ਤੂੰ ਦੱਸ ਕੇ ਨਹੀਂ ਗਈ?
ਮਰ ਜੇ, ਮੈਂ ਆਵਾਜ਼ਾਂ ਤੇ ਦਿੱਤੀਆਂ ਸੀ, ਹਾਂ। ਉਹਨਾਂ ਦਾ ਬੂਹਾ ਬੰਦ ਸੀ। ਤੇ ਮੈਨੂੰ
ਆ ਜਾ ਨੀ ਭੈਣਾ, ਲੋਕੀ ਛੱਤੀ ਛੱਤੀ ਗੱਲਾਂ ਕਰਦੇ, ਆਪ ਤੂੰ ਕਰਾਉਣੀਆਂ ਕਰਾਉਣੀਆਂ, ਨਾਲ ਮੈਨੂੰ ਵੀ ਕਰਾਈ ਜਾਂਦੀ।
ਕੋਈ ਨਹੀਂ, ਮੈਂ ਲਿਆਂਦਾ।
ਲੋਕੀ ਗੋਹਾ ਤਾਂ ਦਿੰਦੇ ਨਹੀਂ, ਆਖ ਦਿੰਦੇ ਪਰ ਸਾਡੇ ਡੰਗਰਾਂ ਨੂੰ ਨਾ ਕੋਈ ਕੁਛ ਕਰਦੇ।
ਕੋਈ ਨਹੀਂ, ਮੈਂ ਜਾ ਕੇ ਨਾ ਉਹਦੇ ਘਰੇ, ਮੇਰੇ ਨਾਲ ਬਥੇਰੀ ਬਣਦੀ ਆ, ਮੈਂ ਉਹਨੂੰ ਆਪੇ ਜਾ ਕੇ ਆਖ
ਸਵਾਹ ਬਣਦੀ, ਛੱਤੀ ਛੱਤੀ ਅਗਲੀ ਗੱਲਾਂ ਕਰਦੀ ਜਦੋਂ ਰਾਹ ਗਲੀ ਟੱਕਰਦੀ ਨਹੀਂ।
ਤੂੰ ਤੇ ਫੇਰਨ ਦੀ ਮਾਰੀ ਨੇ ਕਹਿਣਾ ਈ, ਜਾ ਪਾਣੀ ਫੜਾ। ਫੇਰਨ ਦੀ ਮਾਰੀ ਤੇ ਕੀ ਕਰ, ਚੱਲ ਆ ਮੇਰੇ ਨਾਲ, ਮੇਰੇ
ਫਰਿੱਜ ਵੀ ਖਰਾਬ, ਫਰਿੱਜ ਵੀ ਖਰਾਬ ਹੋਈ ਸੜੀ, ਤੱਤਾ ਪਾਣੀ ਮੁੜ ਕੇ ਵੇਖੀ ਤੱਤੇ ਪਾਣੀ ਤੋਂ ਬੋਲਣਾ ਹੀ ਹੁਣ।
ਹੁਣ ਮੇਰੇ ਸਿਰ ਤੇ ਫਰਿੱਜ ਰੱਖ ਦੇ, ਮੈਂ ਬਣਾ ਲਿਆਵਾਂ।
ਲੈ। ਆ ਲਓ ਪਾਣੀ ਬੀਬੀ।
ਤੇਰੇ ਪਾਣੀ ਨਹੀਂ ਆਉਂਦਾ।
ਬੀਬੀ,
ਪਾਣੀ ਹੈ ਕੋਈ?
ਕੀ ਹੋਇਆ ਪਾਣੀ ਨੂੰ? ਪਾਣੀ ਬੀਬੀ, ਫਰਿੱਜ ਖਰਾਬ ਹੋਈ, ਕਿੰਨੇ ਦਿਨ ਤੁਹਾਨੂੰ ਮੈਂ ਕਹਿ ਤੇ ਦਈ ਫਰਿੱਜ ਖਰਾਬ ਹੋਈ ਹੈ। ਲੈ ਵੇਖ ਲੈ ਪੰਮੋ, ਬੀਬੀ ਨੇ ਪਾਣੀ ਰੋੜ੍ਹ ਦਿੱਤਾ ਈ। ਹਾਂ ਜੀ, ਪਾਣੀ ਦਿੱਤਾ ਈ, ਤੱਤਾ ਪਾਣੀ ਇਹ ਦੇ ਦਿੱਤਾ ਵਾ।
ਹੁਣ ਮੈਂ ਕੀ ਕਰਾਂ? ਮੇਰੀ ਤੇ ਆਪ ਗੋਡੇ ਗੋਡੇ ਡੰਡ ਲਾਈ, ਨਾਲ ਤੇ ਮੈਂ ਗੋਹਾ ਜਿਹਾ ਚੁੱਕ ਕੇ ਲਿਆਈ। ਤੂੰ ਚੱਲ ਆ ਪੋਚਾ ਫੇਰੀਏ, ਇਹਨਾਂ ਇਹੀ ਕੁਛ ਕਰਦੀਆਂ ਰਹਿਣਾ ਬੈਠੀਆਂ, ਵਿਹਲੀਆਂ ਨੂੰ ਗੱਲਾਂ ਆਉਂਦੀਆਂ ਵਾ। ਚੱਲ ਆ ਜਾ ਤੂੰ। ਚੱਲ ਆ ਗਾ, ਚੱਲੀਏ ਆਪਾਂ, ਇਹਨਾਂ ਤੇ ਇਹੀ ਕੁਛ ਕਰੀ ਜਾਣਾ ਵਿਹਲੀਆਂ ਨੇ ਬੈਠੀਆਂ।
ਉਹ ਗਨਾ ਬਹੁਤਾ, ਜਾ ਚਲੀ ਜਾ ਇੱਥੋਂ।
ਚੱਲ ਆ ਜਾ, ਇਹਨਾਂ ਨਾਲ ਮੱਥਾ ਲਾਉਣ ਦੀ ਕੋਈ ਵਾਹ ਨਹੀਂ। ਦੇਣ ਗਈ ਨੀ ਮੁੜੀ ਨੀ ਕਰਮੋ।
ਲਿਆਉਣੀ ਆ।
ਛੇਤੀ ਲਿਆ ਪਾਣੀ। ਦੱਸ ਵੀ ਮੈਂ ਗਰਮੀ 'ਚ ਮਰਨ ਡਈ ਆ ਵੀ ਕਿਹੜੇ ਵੇਲੇ ਸਬਜ਼ੀ ਰਿੰਨ੍ਹਣੀ ਪਕਾਉਣੀ, ਉਹ ਤੇ ਅੱਗੇ ਦਿਵਾਲੇ ਹੋਈਆਂ ਵਾ।
ਨਾ ਤੇ ਆਪ ਬਹਿੰਦੀ ਤੇ ਨਾ ਕਿਸੇ ਨੂੰ ਬਹਿਣ ਹੀ ਦਿੰਦੀ ਆ।
ਬਸ ਇਹਨੂੰ ਬਹਿਣ ਦਾ ਲੱਗਾ ਰਹਿੰਦਾ ਈ। ਬੈਠੀ ਰਵਾਂ, ਬੰਦਾ ਬੈਠਾ ਅੱਕੀ ਜਾਂਦਾ ਵਾ, ਵੀ ਨਾ ਜੀ ਨਹੀਂ ਕਰਦਾ, ਸੌ ਟੈਨਸ਼ਨਾਂ ਆਉਂਦੀਆਂ ਵਿਹਲੇ ਬੈਠੇ ਨੂੰ। ਕੰਮੇ ਲੱਗਾ ਰਵੇ ਬੰਦਾ ਤੇ।
ਲੈ ਫੜ, ਨਾ ਤੂੰ ਬਹਿਣਾ ਤੇ ਨਾ ਕਿਸੇ ਨੂੰ ਬਹਿਣ ਹੀ ਦੇਣਾ ਵਾ।
ਨਾ ਕੰਮ ਨਾ ਕਰੀਂ ਚੰਗਾ।
ਮੈਂ ਆਪੇ ਕਰ, ਮੈਂ ਸਬਜ਼ੀ ਧਰਨੀ, ਮੈਂ ਨਹੀਂ ਕਦੀ ਪੋਚਾ ਫੇਰਿਆ, ਨਾ ਮੈਨੂੰ ਫੇਰਨਾ ਹੀ ਆਉਂਦਾ ਈ।
ਆਹੋ ਨਾ, ਤੈਨੂੰ ਕਾਹਨੂੰ ਫੇਰਨਾ ਆਉਣਾ ਪੋਚਾ? ਉਦੋਂ ਫੇਰ ਪਟਵਾਰੀਆਂ ਦੇ ਘਰੇ ਵਿਆਹ ਕਰਾਉਣਾ ਸੀ, ਜੇ ਤੂੰ ਪੋਚਾ ਨਹੀਂ ਫੇਰਨਾ, ਉਦੋਂ ਇੱਥੇ ਕੀ ਲੈਣ ਆਈ ਹਾਂ?
ਮੈਨੂੰ ਕੀ ਪਤਾ, ਪਟਵਾਰੀਆਂ ਤੋਂ ਵੀ ਗਏ ਗੁੱਤਰੇ।
ਮਾਂ ਪਿਓ ਤੇਰਾ ਵੇਖ ਕੇ ਗਿਆ ਵੀ ਇਹਨਾਂ ਦਾ ਕੱਚਾ ਵਿਹੜਾ ਵਾ, ਕੱਚਾ ਸਾਰਾ ਥਾਂ ਵਾ। ਹੈਂ, ਚੱਲ ਤੈਨੂੰ ਮੈਂ ਜਾਚ ਸਿਖਾਉਣੀ ਕਿੱਦਾਂ ਫੇਰਨਾ ਵਾ।
ਦੱਸ।
ਫੇਰਨਾ ਪਿਆ ਕਰਨਾ ਰੋਜ਼। ਪਤਲਾ ਕਰ ਲਾ ਮਾੜਾ ਜਿਹਾ।
ਇਹਦੇ ਚ ਤੇ ਉਹ ਕੱਖ ਜੇ ਨਹੀਂ ਰਲਾਉਂਦੇ ਹੁੰਦੇ?
ਨੀ ਮਰ ਜੇ, ਪੋਚਾ ਫੇਰਨਾ, ਘਾਣੀ ਨਹੀਂ ਲਾਉਣ ਲੱਗੀ। ਆਹੋ, ਵਿੱਚ ਮਿੱਟੀ ਜ਼ਰੂਰ ਲਾ ਲਈਦੀ ਤੇ ਹੁਣ ਮਿੱਟੀ ਪੁੱਟਣ ਦਾ ਟਾਈਮ ਨਹੀਂ ਹੈਗਾ।
ਕੱਖ ਜੇ ਤੂੜੀ ਦੇ ਪਾਉਂਦੇ ਹੁੰਦੇ, ਉਹ ਕਾਹਤੋਂ ਪਾਉਂਦੇ ਹੁੰਦੇ ਫਿਰ?
ਮਰ ਜੇ, ਉਹ ਜਦੋਂ ਲੇ ਲਾਈਏ, ਉਦੋਂ ਪਾਉਂਦੇ ਆ, ਉਦੋਂ ਪਾ ਲਈਦਾ ਵਾ ਨਾ। ਹੁਣ ਏਦਾਂ ਹੀ ਆਪਾਂ ਪਤਲਾ, ਉਹਦਾ ਮਿੱਟੀ ਇਹਦੇ ਚ ਪਾ ਲਈਦੀ ਲਾਲ ਪੁੱਟ ਕੇ। ਤੈਨੂੰ ਪਤਾ ਵੀ ਹੁਣ ਉੱਤੋਂ ਦੇ ਸ਼ਾਮਾਂ ਪਈਆਂ ਵਾ। ਚੱਲ ਫੇਰ ਇਹਨੂੰ ਐਂ ਕਰਕੇ ਐਂ ਖਿਲਾਰ ਇਹ ਕੰਧ ਤੇ ਲਾ ਦੇ ਤੂੰ, ਚੱਲ ਥੋੜਾ ਜਿਹਾ ਸੋਹਣਾ ਲੱਗੂਗਾ, ਹੈਂ, ਚੌਂਕਾ ਵੀ।
ਮੈਂ ਇੱਥੇ ਨਾ ਫੇਰ ਕੰਧ ਤੇ।
ਉਦਾਂ ਆਖਣਾ ਲੈ ਚਾਰ ਜਾਣੀਆਂ, ਕਹਿਣ ਵਾਲੇ ਤੇ ਚਾਰ ਹੀ ਕਹਿ ਦੇਣਾ, ਉਹ ਤੇ ਭਾਵੇਂ ਬੈਠੀਆਂ ਹੀ ਰਹਿੰਦੀਆਂ।
ਏਦਾਂ ਫੇਰਨਾ, ਮੈਨੂੰ ਨੀ ਫੇਰਨਾ ਆਉਂਦਾ।
ਹਾਂ, ਹਾਂ, ਏਦਾਂ ਹੀ। ਹੈਂ।
ਤੇ ਵੱਜੇ ਤੇ ਚਾਰ ਹੀ ਜਾਣੀਆਂ ਜਾਣਾ ਵਾ ਕਿ ਚਾਰ ਜਾਣੀਆਂ ਵਾ।
ਕੀ ਤੂੰ ਪੰਮੋ ਸਿਆਪੇ ਨੂੰ ਫੜ ਛੱਡਦੀ, ਕਈ ਸਬਜ਼ੀ ਬਣਾਉਣ ਵਾਲੀ, ਕਈ ਰੱਟੇ ਕਰਨ ਵਾਲੇ।
ਸਬਜ਼ੀ ਕੱਲਾ ਖਾ ਨਹੀਂ ਸਿਆਪਾ ਰੱਖਣਾ ਗਾੜੀ, ਪਕਾ ਲਿਆ ਤੇ ਖਾ ਲਿਆ।
ਹੈਂ? ਓਦਾਂ ਵੇਖ ਲੈ, ਤੂੰ ਆਖਿਆ ਸਬਜ਼ੀ ਫੜਾ ਦੇ, ਸਬਜ਼ੀ ਅਗਲੀ ਨੇ ਛਿੱਕੂ ਨੂੰ ਚਲਾ ਕੇ ਮਾਰਿਆ ਬੀਬੀ ਨੇ।
ਬੀਬੀ ਤੇ ਓਦਾਂ ਜ਼ਿਆਦੀਆਂ ਹੀ ਗੱਲਾਂ ਕਰਦੀ। ਆਹੋ। ਅਜੇ ਮਾਤਾ ਥੋੜੀਆਂ ਹੀ ਘੱਟ ਕਰਦੀ।
ਪਰ
ਬੀਬੀ ਤੇ ਮੂੰਹ ਲਿਹਾਜ਼ ਨਹੀਂ ਰੱਖਦੀ ਬੋਲਣ ਲੱਗੀ।
ਮੰਮੀ ਫੇਰ ਵੀ ਵਿਚਾਰੀ ਆਂਦੀ ਆ ਤੇ ਲਿਆ ਕੋਈ ਨਹੀਂ, ਲਿਆ ਚੀਰ ਦਈਏ। ਉਹ ਆਂਦੀ ਅੱਗ ਲਾ ਇਹ ਚੀਰ ਕੇ ਦੇਣੀ ਤੂੰ ਸਬਜ਼ੀ।
ਬੀਬੀ ਆਪਾਂ ਨੂੰ ਨਹੀਂ ਜੀਣ ਦਿੰਦੀ। ਤੇ ਮਾਤਾ ਨੂੰ ਪੁੱਛਾਂ ਵੀ ਮਾਤਾ ਨਾਲ ਕਿਵੇਂ ਕੱਟੀ ਹੋਊਗੀ?
ਮਾਤਾ ਵਿਚਾਰੀ ਨੇ ਵੀ ਰੋ ਹੱਡ ਕੇ ਕੱਟੀ ਹੋਣੀ ਤੇ ਹੋਰ ਮਾਤਾ ਨੇ ਕਿੱਦਾਂ ਕੱਟਣੀ।
ਉਹੀ ਨਾ, ਇਹ ਤੇ ਆਪਾਂ ਨੂੰ ਨਹੀਂ ਜੀਣ ਦੇਣ ਡਈ।
ਇਹਨੇ ਪਰੋਲੇ ਨਹੀਂ ਤੇ ਪਰੋਲੇ ਬੜੇ ਸੋਹਣੇ ਫਿਰਦੇ ਚੌਂਕਿਆਂ ਨੂੰ।
ਹੁਣ ਇਹਨਾਂ ਦਿਨਾਂ 'ਚ ਤੈਨੂੰ ਪਰੋਲਾ ਕਿੱਥੋਂ ਲੱਭਣਾ? ਲੋਕਾਂ ਦੇ ਤੇ ਪੱਕੇ ਸਾਰੇ ਪੱਥਰ ਲੱਗੇ ਨੇ, ਇਹ ਤੇ ਆਪਣੇ ਕਰਮਾਂ 'ਚ ਹੀ ਆ। ਤੂੰ ਤੇ ਚੰਗੇ ਭਲੇ ਘਰ ਦੀ ਜਾਣ ਕੇ ਇੱਥੇ ਆਈ, ਤੇਰੇ ਮਾਂ ਪਿਓ ਨੇ ਕੀ ਵੇਖਿਆ? ਤੇ ਤੈਨੂੰ ਕੋਈ ਵੇਖ ਕੇ ਤੇ ਚੰਗਾ ਥਾਂ ਦੇ ਦਿੰਦਾ। ਇੰਨਾ ਦਾਜ ਵੀ ਦੇਣਾ ਸੀ। ਮੈਂ ਤੇ ਆਖਿਆ ਚੱਲ ਮੇਰੇ ਮਾਂ ਪਿਓ ਗਰੀਬ ਨੇ, ਤੇ ਮੈਨੂੰ ਤੇ ਹੁਣ ਇੱਥੇ ਇਹੋ ਜਿਹਾ ਚ ਹੀ ਆਉਣਾ ਸੀ, ਇੱਥੇ ਨਹੀਂ ਤੇ ਹੋਰ ਕਿਤੇ।
ਨਹੀਂ, ਆਂਦੇ ਹੀ ਕਮਾਈ ਵਾਲੇ ਆ, ਕਮਾਈ ਕਰਦੇ ਆ।
ਸੁਆਹ ਕਮਾਈ।
ਹਾਂ, ਏਦਾਂ ਆਂਦੇ ਭੈਣਾ
ਕਿੱਥੇ ਰਹਿੰਦੇ ਆ। ਆਹ ਦੋ ਬਲਾਵਾਂ ਸਾਡੇ ਦੁਆਲੇ ਰੱਖੀਆਂ।
ਮੇਰਾ ਤਾਂ ਭੈਣੇ ਚਾਚਾ ਆਖੇ, ਹੋਰ ਤੂੰ ਗੱਲਾਂ ਛੱਡ, ਮੈਂ ਤੇ ਮੁੰਡੇ ਦੇ ਦੰਦ ਵੇਖ ਕੇ ਮਰ ਗਿਆ। ਲੈ, ਦੰਦਾਂ ਦਾ ਦੱਸ ਅਚਾਰ ਪਾਉਣਾ ਸੀ ਤੂੰ?
ਆਹੋ, ਵੇਖੀ ਜਾਇਆ ਕਰ ਹੁਣ ਦੰਦ।
ਹਾਂ, ਦੰਦ ਹੀ ਵੇਖੀ ਜਾ ਮੈਂ ਹੁਣ ਤੂੰ ਇਹ ਮੁੰਡੇ ਦੇ। ਹੱਦ ਹੀ ਕਰਦਾ ਈ।
ਉਹ ਨਾ ਟੰਗ ਤੇ ਸਾਡੀ ਜਾਨ ਦਿੱਤੀ ਸੂਲੀ ਤੇ।
ਆਪ ਚੰਗੇ ਭਲੇ ਵਸਣ ਡਏ ਘਰਾਂ 'ਚ ਤੇ ਸਾਡਾ ਲਹੂ ਪੀ ਲਿਆ।
ਹਾਂ, ਜਿੰਨਾ ਚਿਰ ਤੇ ਬੀਬੀ ਹੋਈ ਨਾ, ਓਨਾ ਚਿਰ ਤੇ ਬਹੁਤ ਜਾਨ ਤੰਗ ਈ। ਬੀਬੀ ਤੇ ਬਹੁਤ ਦੁਖੀ ਕਰਦੀ।
ਹਾਂ, ਨੀ ਕਿੱਦਾਂ ਗਲਾਸ ਪਾਣੀ ਦਾ ਚਲਾ ਕੇ ਮਾਰਿਆ।
ਦੱਸ।
ਜੇ ਪੈਨਸ਼ਨ ਮੰਗੀ ਫਰਿੱਜ ਬਣਾਉਣ ਨੂੰ, ਉਹ ਦਿੱਤੀ ਨਹੀਂ ਤੇ ਗਲਾਸ ਵੇਖ ਲਾ ਕਿੱਡਾ ਚਲਾ ਕੇ ਮਾਰਿਆ।
ਦੱਸ, ਸਾਡੇ ਤੇ ਮੇਰੇ ਤੇ ਅੱਗੇ ਮਾਤੜ, ਜੇ ਮੈਂ ਲਿਆਉਂਦੀ, ਮੈਂ ਇਹਨਾਂ ਦੇ ਘਰੇ ਹੀ ਆਉਂਦੀ।
ਤੇ ਮੈਂ ਅੱਗੇ ਬਥੇਰਾ ਨਹੀਂ ਕਿ ਵਾਰੀ ਵਾਰੀ ਮੇਰਾ ਲਾਇਸੈਂਸ ਕਟਾਇਆ ਉਹਨਾਂ ਵੀ ਸਾਰੀ ਵਾਰੀ ਵਾਰੀ ਉਹਨਾਂ ਦੇਈ ਜਾਣੀਆਂ ਫਰਿੱਜਾਂ ਫਰੁੱਜਾਂ। ਉਹਨਾਂ ਦਾ ਆਪਣੇ ਨਹੀਂ ਖਰਚੇ ਹੈਗੇ।
ਉਹ ਫੇਰ ਵੀ ਚੱਲ ਆਖੀ ਦਾ ਵਾ ਤੇ ਮੈਂ ਐਵੇਂ ਆਖਾਂ ਵੀ ਮੈਂ ਤੇ ਜੂਨ ਹੀ ਕੱਟਣੀ। ਜਿੱਦਾਂ ਦੇ ਹੈਗੇ ਚੱਲ ਚੁੱਪ ਕਰਕੇ ਕੱਟ ਲਈਏ।
ਕੱਟਣ ਹੀ ਦਏ, ਫਿਰ ਕੀ ਕਰਨਾ। ਆ ਵੀ ਤੂੰ ਹੀ ਰੱਟੇ ਪਾਏ, ਪੋਚੇ ਫੇਰਦੇ ਆ, ਉਹ ਕਰਦੇ ਜੇ ਇਹ ਕਰਦੇ।
ਨਹੀਂ ਪੋਚਾ ਫੇਰ ਤੈਨੂੰ ਪਤਾ ਵਾ, ਹੁਣ ਆਪ ਹੀ ਨੱਕ ਮੂੰਹ ਲਾਵਾਂਗੇ ਤੇ ਲੱਗੂਗਾ। ਜੇ ਇਦਾਂ ਦੇ ਰੱਖੀ ਜਾਵਾਂਗੇ ਤੇ ਫੇਰ ਫਾਇਦਾ
ਫੇਰ ਨਾ, ਓਦਾਂ ਇੱਕ ਵਾਰੀ ਨਹੀਂ ਆਖਿਆ ਵੀ ਤੁਸੀਂ ਚੰਗਾ ਕਰਨ ਲੱਗੀਆਂ ਜੇ, ਹਨਾ।
ਨਹੀਂ ਤੇ ਲੋਕ ਮਨ ਖੁਸ਼ ਹੋ ਜਾਂਦਾ, ਉੱਡੂ ਉੱਡੂ ਕਰਕੇ ਕੰਮ ਕਰਨ ਨੂੰ ਚਿੱਤ ਕਰਦਾ।
ਆਹੋ, ਤੇ ਭੈਣਾ ਛੱਤੀ ਛੱਤੀ ਗੱਲਾਂ ਕਰਕੇ ਤੇ ਵੇਖ ਲਾ ਬੁੜੀ ਨੇ ਕਿਤੇ ਇੰਨਾ ਕਿਤੇ ਬੋਲੀ।
ਮੈਂ ਕਿਹਾ ਸੋਹਣਾ ਪੋਚਾ ਫੇਰ ਗਈ। ਇਹ ਤੇ ਐਵੇਂ ਜਾਣ ਕੇ ਗੱਲਾਂ ਕਰਦੀ ਐ ਤੇ ਸਾਰੀ ਉਮਰ ਮੇਰਾ ਵੀ ਲਹੂ ਪੀ। ਇਹਨਾਂ ਚੌਂਕਾ ਫਬਾਤਾ ਵਾ ਪੋਚਾ ਫੇਰ ਕੇ, ਤੇ ਇਹ ਤੇ ਸਾਰੀ ਉਮਰ ਇਹਨੇ ਮੇਰਾ ਲਹੂ ਪੀ ਛੱਡਿਆ ਤੇ ਹੁਣ ਇਹਨਾਂ ਦਾ ਪੀਣ ਲੱਗ ਪਈ।
ਤੇ ਵੇਖ ਲੈ, ਵੇਖ ਲੈ ਮੰਮੀ, ਕਿੰਨੀਆਂ ਗੱਲਾਂ ਸਾਨੂੰ ਕੀਤੀਆਂ ਬੀਬੀ ਨੇ।
ਕਰਕੇ ਗਈ ਆ। ਤੇ ਵੇਖ ਕਿੱਡਾ ਸੋਹਣਾ ਕੁੜੇ ਪੋਚਾ ਫੇਰ ਲਿਆ।
ਤੇ ਵੇਖ ਲੈ ਕਿੰਨੀਆਂ ਗੱਲਾਂ ਸਾਨੂੰ ਕੀਤੀਆਂ। ਫਰਿੱਜ ਖਰਾਬ ਹੋਈ, ਪਾਣੀ ਤੱਤਾ ਤੇ ਗਲਾਸ ਚਲਾ ਕੇ ਮਾਰਿਆ।
ਮਾਰਿਆ।
ਇਹਨੇ ਸਾਰੀ ਉਮਰ ਇਹੋ ਕੁਛ ਹੀ ਕਰਦੀ
ਰਹੀ। ਨੌਵਾਂ ਧੀਆਂ ਨੇ ਏਦਾਂ ਥੋੜੀ ਕਰੀਦਾ ਵੀ ਜੇ ਦਿੱਤਾ ਜਿਹੋ ਜਿਹਾ ਤੂੰ ਫੜ ਕੇ ਪੀ ਲਾ। ਇਹਨੇ ਤੱਤੇ ਤੋਂ ਵੀ ਜਾਣਾ ਵਾ। ਹੈਂ? ਹੁਣ ਜੇ ਹੋਵੇ ਠੰਡਾ।
ਮੰਮੀ, ਤੇਰੇ ਨਾਲ ਵੀ ਸਾਰਾ ਕੁਛ ਇਹੋ ਕੁਛ ਹੀ ਕਰਦੀ ਹਾਂ, ਧੰਨ ਏ ਜਿਹੜੀ ਤੂੰ ਜ਼ਿੰਦਗੀ ਕੱਟ ਲਈ।
ਇਹੋ ਕੁਛ ਕਰਦੀ ਰਹੀ ਗਾ।
ਕੁੱਤੇ ਵਾਲੀ ਜ਼ਬਾਨ, ਫਲਾਨੀ ਜ਼ਬਾਨ, ਆਹ ਕੁਛ ਦੱਸਦੀ, ਏਦਾਂ ਕੋਈ ਦੱਸਦਾ ਨੌਵਾਂ ਧੀਆਂ?
ਹਾਂ। ਵਿਆਹ ਤਾਂ ਵਧੀਆ ਫੇਰ ਲਿਆ ਇਹਨਾਂ ਦੇ, ਹੋਰ ਚਲੋ ਮੋਟੇ ਮੋਟੇ ਸਾਰੇ ਫੇਰ ਲਏ। ਪੋਚਾ ਵਧੀਆ।
ਹਾਂ, ਮੈਂ ਕਿਹਾ ਫੇਰ ਹੀ ਰੋਣ ਲੱਗਾਂਗੇ।
ਤੁਸੀਂ ਸਬਜ਼ੀ ਚੀਰ ਦੇਣੀ ਸੀਗੀ।
ਚੀਰ ਦਿੱਤੀ ਆ।
ਚੀਰਤੀ ਮੰਮੀ ਨੇ ਨਾ ਸਬਜ਼ੀ, ਉਹਦੇ ਇਹ ਮੰਮੀ ਤੈਨੂੰ ਸਬਜ਼ੀ ਵੀ ਨਹੀਂ ਸੀ ਚੀਰਨ ਦਿੰਦੀ ਹੈ ਨਾ।
ਚਲੇ ਗਈ ਆ ਉੱਥੇ?
ਉਹ ਚਲੀ ਗਈ ਘਰ ਨੂੰ।
ਚਲੇ ਗਈ ਆ?
ਚਲੀ ਗਈ ਆ।
ਅੱਛਾ, ਅੱਛਾ, ਉਹ ਗੁਆਂਢੀਆਂ ਦੇ ਘਰ ਨੂੰ ਗਈ ਹੋਣੀ। ਤੇ ਗੱਲਾਂ ਬਾਤਾਂ ਮਾਰਨ ਇੱਧਰ।
ਇਹ ਤਾਂ ਗੱਪਾਂ ਮਾਰਨ ਨੂੰ ਬੜੀ ਤਗੜੀ ਓਦਾਂ।
ਚੱਲ। ਹਾਂ, ਉਰੇ ਨੂੰ ਇਕੱਠਾ ਕਰ ਦੇ ਸਾਰਾ, ਲੈ ਆ। ਤੂੰ ਤੇ ਐਂ ਕਰਤਾ ਵੀ ਆ ਸੁੱਕੂ ਕਿਹੜੇ ਵੇਲੇ ਤੇਰਾ।
ਨਹੀਂ, ਲਿਆਉਣੀ ਆ, ਬਹੁਤੀਆਂ ਕਾਹਲ ਕੇ ਲਿਆਉਣੀ ਆ।
ਲੈ, ਲੈ ਆ ਫਿਰ ਛੇਤੀ, ਉੱਤੋਂ ਸ਼ਾਮਾਂ ਪੈ ਗਈਆਂ ਵਾ।
ਪਾਣੀ ਦੇ ਮਾਸਾ।
ਲੈ ਫੜ ਪਾਣੀ।
ਗੋਹਾ ਸੁੱਟਿਆ ਜਾਣ ਡਿਆ।
ਉਹ ਐਂ ਇਕੱਠਾ ਕਰ ਲਿਆ, ਸੁੱਕ ਜੂਗਾ।
ਜੀ ਧਰਨੀ, ਰਾਤ ਨੂੰ ਲੰਗਰ ਖਾਣਾ ਕਿ ਨਹੀਂ ਖਾਣਾ?
ਚੱਲ ਮੈਂ ਐਵੇਂ ਇੱਕ ਕਰਦਾ, ਐਵੇਂ ਰਹਿਣ ਦੇਣਾ ਈ, ਦੱਸ ਆ।
ਮੈਂ ਲੱਗੀ ਹੱਥ ਧੋਣ, ਮੇਰੀ ਤੇ ਬੁਰਾ ਹਾਲ ਹੋ ਗਿਆ।
ਬੰਦਾ ਇੱਧਰ ਚੈਨ ਲਾ ਦੇ ਤੇ ਜੇ ਕਰਨ ਹੀ ਲੱਗੇ, ਏਡੀ ਦੂਰ ਗੋਹਾ ਵੀ ਮੰਗ ਕੇ ਲਿਆਂਦਾ। ਹੈਂ? ਮੰਗ ਵੀ ਮੰਗੀ ਤੇ ਰਹੀ ਵੀ ਮੰਗੀ, ਇਹਦੀ ਗੱਲ ਉਹ। ਏਦਾਂ ਤੇ ਕਰਦੇ ਨੇ ਮਾੜਾ ਮੋਟਾ ਸਾਈਡ ਤੇ। ਚੱਲਾਂ ਥੋੜਾ ਜਿਹਾ ਕੱਲ ਨੂੰ ਫੇਰ ਲਿਆਉਂਗੀ ਮੈਂ, ਆਪਣੇ ਹੀ ਸੱਚ ਰੱਖਾਂਗੀ ਨੀ ਸ਼ਾਮਾਂ ਨੂੰ ਗੋਹਾ। ਇਹਨੂੰ ਕਵਾਂਗੇ ਸੁੱਟ ਨਾ, ਰੱਖ ਕੇ ਤੇ ਫਿਰ ਸਵੇਰੇ ਆ ਸਾਰਾ ਲਾਗੋ ਲਾਗੋ ਫੇਰਾਂਗੇ। ਮੀਂਹ ਤੇ ਹੁਣ ਏਦਾਂ ਹੀ ਪੈਂਦੇ ਰਹਿਣਾ।
ਕਿਸੇ ਦਾ ਵੀ ਗੋਹਾ ਮੰਗਣ ਜਾਣਾ, ਸਵੇਰੇ ਆਪਣਾ ਰੱਖਾਂਗੇ।
ਆਪਣਾ ਰੱਖਾਂਗੇ।
ਲੋਕਾਂ ਤੋਂ ਗੱਲਾਂ ਕਰਾਉਣੀਆਂ, ਲੋਕੀ ਤਾਂ ਅੱਗੇ ਨਹੀਂ ਆਪਾਂ ਨੂੰ ਛੱਡਦੇ, 20-20 ਗੱਲਾਂ ਕਰਦੇ।
ਆਪਣਾ ਹੀ ਰੱਖਾਂਗੇ। ਹਾਂ। ਹੋਰ ਕੀ, ਗੋਹਾ ਵੀ ਕੋਈ ਮੰਗਣ ਵਾਲੀ ਚੀਜ਼ ਆ? ਹੁਣ ਕੀ ਕਰਾਂ ਮੰਗਣਾ ਮੈਂ ਕਿਹਾ ਮੇਰਾ ਜੀ ਜਿਹਾ ਨਹੀਂ ਕਰਦਾ, ਬਹੁਤ ਜ਼ਿਆਦਾ ਨਰਕ ਜਿਹਾ ਚੜ੍ਹਿਆ।
ਇੱਥੋਂ ਨਾ ਸਵੇਰੇ ਸਾਰਾ ਹੀ ਕੱਖ ਕੰਡਾ ਜਿਹਾ ਹੂੰਜਾਂਗੇ, ਹੁਣ ਸਬਜ਼ੀ ਪਾਣੀ ਦਾ ਟਾਈਮ ਹੋਇਆ ਪਿਆ ਵਾ।
ਆਹੋ, ਨਹੀਂ ਹੁਣ ਤੇ ਨਾ ਨਿਆਣੇ ਬਾਅਦ ਖੇਡ ਮੱਲ ਕੇ ਆ ਜਾਣਾ, ਉਹਨਾਂ ਨੇ ਜਾਣਾ ਆਪਣਾ ਰੋਟੀ, ਰੋਟੀ, ਰੋਟੀ।
ਨਹੀਂ, ਆ ਜਾ ਇੱਥੇ, ਗਰਮੀ ਨਾਲ ਜਾਨ ਨਿਕਲਦੀ ਤੇ ਆਪੇ ਨੂੰ ਫੜਿਆ ਨਾਲ ਤੂੰ ਮੈਨੂੰ ਵੀ ਸਬਜ਼ੀ ਬਣਾਉਣੀ, ਅੱਧੀ ਰਾਤ ਹੋ ਗਈ ਹੈ, ਮੇਰਾ ਥੱਕ ਗਈ, ਮੇਰਾ ਸਬਜ਼ੀ ਬਣਾਉਣ ਨੂੰ ਜੀ ਨਹੀਂ ਕਰਨ ਡਿਆ।